ਨੀ ਗੱਲ ਸੁਣ ਮੇਰੀ, ਇੱਥੇ ਕੱਪੜੇ ਤੈਵਾਂ ਲਾ ਲਾ ਰੱਖੀ ਜਾਨੀ ਆ ਨਾ, ਤੇਰੇ ਪੇਕਿਆਂ ਨੂੰ ਨੀ ਪਤਾ ਕਿ ਵਰਤ ਆ ਗਿਆ ਵਾ ਤੇ ਵਰਤ ਦੇਣਾ ਵਾ?
ਕੀ ਹੋ ਗਿਆ ਮੰਮੀ? ਮੰਮੀ, ਮੈਂ ਕਿਹੜਾ ਵਰਤ ਰੱਖਦੀ ਆ?
ਲੈ ਤੂੰ ਰੱਖਦੀ ਨੀ ਆ ਤੇ ਵਰਤ ਤੇ ਆਉਂਦਾ ਨਾ, ਮੇਰਾ ਤਾਂ ਅਜੇ ਤੱਕ ਆਉਂਦਾ ਰਿਹਾ ਵਾ, ਤੇ ਹੁਣ ਮੈਂ ਆਪ ਬੰਦ ਕਰਵਾਇਆ ਵਾ ਤੇ ਹੁਣ ਮੇਰਾ ਨਾ ਲਿਆ ਕਰੋ।
ਮੈਂ ਤੇ ਆਪ ਹੀ ਉਹਨਾਂ ਨੂੰ ਕਿਹਾ ਰਹਿਣ ਦੋ, ਨਾ ਦੇ ਕੇ ਜਾਇਓ।
ਸ਼ਾਬਾਸ਼ ਤੇਰੇ, ਤੂੰ ਆਪ ਕਹਿਤਾ ਵਾ। ਅੱਛਾ ਬੰਦ ਕਰਤਾ ਵਾ, ਉਹ ਤਾਂ ਬਹੁਤਾ ਕੁਛ ਆ ਗਿਆ ਵਾ। ਹੈਂ, ਮੈਂ ਇਹ ਬੰਦ ਕਰਤਾ ਉਹਨਾਂ ਨੂੰ ਨਾ, ਉਹ ਥੱਕ ਜਾਂਦੇ ਸੀ ਵਰਤ ਲਿਆਉਂਦੇ। ਅੱਗੇ ਕਿੰਨੇ ਕੁ ਤੇਰ ਦੇ ਦੇ ਜਾਣ ਡੇ ਤੈਨੂੰ, ਇੱਕ ਆਹ ਬਹਾਨਾ ਸੀਗਾ, ਉਹ ਵੀ ਤੇਰੇ ਵਾਸਤੇ ਲਿਆਉਂਦੇ ਸੀ, ਮੇਰੇ ਵਾਸਤੇ ਕੀ ਲੈ ਕੇ ਆਉਂਦੇ ਸੀਗੇ? ਤੇ ਜੇ ਚਾਰ ਅੰਤਰਾ ਸੇਬ ਬੜੀਆਂ ਲੈ ਆਉਂਦੇ ਸੀਗੇ, ਕਿਤੇ ਫੈਣੀਆਂ ਦਾ ਪੈਕਟ ਆ ਜਾਂਦਾ ਸੀਗਾ, ਹੈਂ, ਤੇ ਉਹ ਵੀ ਬੰਦ ਕਰਾਤਾ ਵਾ। ਲੱਖਾਂ ਦਾ ਖਰਚਾ ਸੀ ਪੇਕਿਆਂ ਦਾ।
ਤੇ ਮੰਮੀ ਸੇਬ ਓਦਾਂ ਲੈ ਆਉਣਗੇ, ਜ਼ਰੂਰੀ ਵਰਤ ਤੇ ਲਿਆਉਣੇ ਉਹਨਾਂ ਨੇ?
ਨਹੀਂ ਇੱਕ ਰਸਮ ਹੁੰਦੀ ਆ, ਤੇ ਤੂੰ ਥੱਕ ਗਈ ਸੀਗੀ ਵਰਤ ਰੱਖ ਰੱਖ ਕੇ। ਮੈਂ ਤਾਂ ਵਰਤ ਰੱਖਣਾ ਬੰਦ ਕਰਤਾ ਤੇ ਮੈਂ ਪੇਕਿਆਂ ਨੂੰ ਬੰਦ ਕਰਤਾ ਵਾ ਤੇ ਤੁਸੀਂ ਨਾ ਲੈ ਕੇ ਆਇਓ ਵਰਤ।
ਤੇ ਮੰਮੀ ਕਿਉਂ ਉਹਨਾਂ ਦਾ ਖਰਚਾ ਕਰਾਉਣਾ ਜਦੋਂ ਰੱਖਣਾ ਹੀ ਨਹੀਂ ਆ?
ਤੇ ਤੂੰ ਐਡੀ ਸਿਆਣੀ ਕਦੋਂ ਦੀ ਹੋ ਗਈ ਆ, ਹੈਂ? ਖਰਚਾ ਨਹੀਂ ਕਰਾਉਣਾ ਉਹਨਾਂ ਦਾ। ਤੂੰ ਕਿੰਨੇ ਕੁ ਖਰਚੇ ਕਰਨ ਡਏ ਅੱਗੇ ਉਹ ਜਿਹੜਾ ਆਹ ਆਉਂਦੇ ਜਾਂਦੇ ਕਿਤੇ ਇਹ ਵੀ ਬਸ ਗਿਆ ਆ ਹੁਣ। ਹੱਦ ਹੋਈ ਤੇਰੇ ਵਾਲੀ, ਬੜੀ ਸਿਆਣੀ ਆ ਤੂੰ।
ਅੱਗੇ ਮੰਮੀ ਇਹਨਾਂ ਦੇ ਸੇਬ ਖਾ ਖਾ ਤੁਸੀਂ ਖਾਣ ਡੇ ਜੇ।
ਨਹੀਂ ਉਹਨਾਂ ਦੇ ਭਾਵੇਂ ਮੈਂ ਨਹੀਂ ਖਾਂਦੀ, ਪਰ ਰਸਮ ਤੇ ਬਣੀ ਆ ਨਾ। ਉਹ ਵੀ ਚੰਗੀ ਅਕਲ ਵਾਲੇ ਆ ਜਿਹੜੇ ਤੇਰੇ ਆਖੇ ਲੱਗ ਗਏ ਆ।
ਮੰਮੀ ਮੈਨੂੰ ਗੁਸ਼ਨ ਨੇ ਕਿਹਾ ਸੀ ਵੀ ਉਹਨਾਂ ਨੂੰ ਮਨਾ ਕਰ ਦੇ ਤੇ ਮੈਂ ਕਰਤਾ।
ਹਾਂ, ਉਹੋ ਜਿਹਾ ਗੁਰਸ਼ਰਨ ਤੇ ਉਹੋ ਜਿਹੀ ਗਾੜੀ ਤੂੰ, ਤੇ ਮੈਂ ਘਰ ਦੇ ਵਿੱਚ ਬੁੱਤ ਤੁਰਿਆ ਫਿਰਦਾ ਵਾਂ। ਮੇਰੇ ਤੇ ਕਿਤੇ ਸਲਾਹ ਲੈਣੀ ਜ਼ਰੂਰੀ ਸਮਝਣੀ ਨਹੀਂ ਆ ਕਿ ਮੰਮੀ ਕੀ ਕਰੀਏ, ਕਿੱਦਾਂ ਕਰੀਏ। ਨਾ ਜ਼ਬਾਨ ਕੱਸਦੀ ਸੀ ਜੇ ਮੈਨੂੰ ਪੁੱਛ ਲੈਂਦੀ ਤੇ ਵੀ ਵਰਤ ਦਾ ਸਮਾਨ ਮੰਗਾਵਾਂ ਕਿ ਨਾ ਮੰਗਾਵਾਂ, ਰੱਖਣਾ ਹੀ ਨਹੀਂ ਰੱਖਣਾ ਹੀ ਤੇਰੀ ਮਰਜ਼ੀ। ਤੂੰ ਤਾਂ ਥੱਕ ਗਈ, ਤੂੰ ਤਾਂ ਭੁੱਖੀ ਨਹੀਂ ਰਹਿ ਸਕਦੀ ਮਿੰਟ ਵੀ। ਗੱਲ ਕਾਹਦੀ ਆ?
ਮੰਮੀ ਗੱਲ ਭੁੱਖੇ ਰਹਿਣ ਦੀ ਨਹੀਂ ਆ, ਜਦੋਂ ਮੇਰਾ ਮਨ ਹੀ ਨਹੀਂ ਮੰਨਦਾ।
ਤੇ ਤੇਰਾ ਮਨ ਮੰਨਦਾ ਕਿਹਨੂੰ ਆ? ਵਰਤ ਰੱਖਣ ਨੂੰ ਤੇਰਾ ਮਨ ਨਹੀਂ ਮੰਨਦਾ, ਪੇਕਿਆਂ ਕੋਲ ਕੁਛ ਲੈਣ ਨੂੰ ਤੇਰਾ ਮਨ ਨਹੀਂ ਮੰਨਦਾ, ਦੇਣ ਨੂੰ ਮਨ ਮੰਨਦਾ ਵਾ? ਹੈਂ, ਨਹੀਂ ਮੈਨੂੰ ਪੁੱਛ ਕੇ ਦੇਣਾ ਵਾ?
ਉਹਨਾਂ ਨੂੰ ਮੈਂ ਕੀ ਦੇ ਆਈ ਮੰਮੀ?
ਮੁੱਠਾ ਤੇ ਫੜਾਉਣੀ ਆ।
ਤੁਹਾਡੇ ਸਾਹਮਣੇ। ਅੱਛਾ, ਤੁਸੀਂ ਮੈਨੂੰ ਬਹੁਤ ਮੁੱਠਾ 'ਚ ਪੈਸੇ ਦੇਣ ਦੇ ਜਿਹੜੇ ਮੈਂ ਉਹਨਾਂ ਨੂੰ ਦੇ ਕੇ ਆਉਣੀ ਆ।
ਨਹੀਂ ਸਭ ਕੁਛ ਤੇਰੇ ਕੋ ਹੀ ਆ, ਮੇਰੇ ਕੋ ਸਭ ਕੁਛ ਤੇਰੇ ਕੋ ਆ।
ਜਾਓ ਮੰਮੀ, ਸਾਰੇ ਪੈਸੇ ਤੇ ਤੁਸੀਂ ਸਾਂਭਦੇ ਜੇ,
ਆਹ ਦੋਵੇਂ ਜੀ ਸਲਾਹਾਂ ਕਰ ਲੈਂਦੇ ਜੇ, ਤੁਰ ਪੈਂਦੇ ਜੇ,
ਜਾਣ ਲੱਗੇ ਦਿੰਦੇ ਜੇ ਬਸ ਵੀ ਆ ਲਓ ਖਰਚਾ।
ਤੇ ਕਦੀ ਮੋੜੇ ਵੀ ਆਣ ਕੇ।
ਉਹ ਆਪਣੇ ਮੁੰਡੇ ਨੂੰ ਪੁੱਛੋ ਜਾ ਕੇ।
ਮੁੰਡੇ ਨੂੰ ਪੁੱਛਾਂ ਨਾ, ਮੁੰਡਾ ਇੱਥੇ ਕੀ ਗੱਲ ਕੀ ਕਰਨ ਡਿਆ, ਮੁੰਡੇ ਨੂੰ ਪੁੱਛਾਂ, ਤੂੰ ਦੱਸ ਦੇ ਮੈਨੂੰ ਵੀ ਤੂੰ ਕਦੀ ਮੋੜੇ ਆ? ਗੱਲਾਂ ਕਰਨ ਲੱਗੀ ਮੇਰੇ ਨਾਲ।
ਤੇ ਦਿੰਦੇ ਉਹਨੂੰ ਜੇ, ਮੈਨੂੰ ਕਦੀ ਦਿੱਤੇ ਜੇ?
ਨੀ ਜ਼ਬਾਨ ਘੱਟ ਚਲਾਇਆ ਕਰ, ਆਏ ਤਾਂ ਤੇਰਾ ਪੱਲੇ ਨੀ ਕੱਖ ਤੇ ਇੰਨੀ ਜ਼ਬਾਨ ਚਲਾਉਣੀ, ਜੇ ਹੁੰਦਾ ਫਿਰ ਪਤਾ ਨੀ ਕੀ ਕਰਦੀ ਤੂੰ।
ਆ ਮੰਮੀ ਤੁਸੀਂ ਨਾ ਲੜਦੇ ਹੀ ਰਹਿੰਦੇ ਜਦੋਂ ਵੇਖ ਲਓ।
ਆ ਚੱਲੀ ਕਿੱਥੇ ਆ? ਬਹਿ ਇੱਥੇ, ਗੱਲ ਸੁਣ ਲੈ ਮੇਰੀ, ਵਰਤ ਤੇਰਾ ਆਉਣਾ ਚਾਹੀਦਾ ਵਾ। ਲੱਗੀ ਸਮਝ? ਕਿੱਦਾਂ ਮੰਗਵਾਉਣਾ ਕਿੱਦਾਂ ਨਹੀਂ ਮੰਗਵਾਉਣਾ ਤੈਨੂੰ ਪਤਾ ਹੋਊਗਾ। ਮੈਂ ਬਹੁਤੇ ਗੱਲਾਂ ਦੀ ਗਾਹਕ ਨਹੀਂ ਆ। ਜ਼ਬਾਨ ਚਲਾਉਣੀ ਸਿੱਖੀ, ਗਾੜੀ ਕਤਰ ਕਤਰ ਕੈਂਚੀ ਵਾਂਗੂ ਚੱਲਦੀ ਇਹਦੀ। ਆ ਲੈਂਦੇ ਅੱਜ ਉਹਨੂੰ ਵੀ, ਉਹਨੂੰ ਪੁੱਛਣੀ ਆ ਵੀ ਆਹ ਸਿੱਖਿਆ ਦੇਣ ਡਿਆ ਮੈਨੂੰ ਕਿੱਦਾਂ। ਹਾਂ ਨੀ ਮੈਂ ਕੰਮ ਹੋਣ ਦੇਣੇ ਜਿਹੜੇ ਗੜੀ ਜ਼ਬਾਨਾਂ ਚਲਾਉਣੀ ਤੂੰ ਮੇਰੇ। ਆਈ ਵੱਡੀ ਵਰਤ ਮੈਂ ਬੰਦ ਕਰਤਾ, ਤੂੰ ਨੀ ਮਹਾਰਾਣੀ ਪਟਿਆਲਾ, ਸਾਰੀ ਗਲੀ ਦਾ ਵਰਤ ਆਉਂਦਾ ਵਾ ਤੇ ਇੱਕ ਮੈਂ ਆ ਜਿਹੜੀ ਨੌ ਆਪੇ ਆਪ ਉਧਰੀ ਹੋਈ ਫਿਰਦੀ ਆ। ਮੈਂ ਬੰਦ ਕਰਤਾ ਜੀ, ਮੈਂ ਵਰਤ ਨਹੀਂ ਮੰਗਵਾਇਆ। ਤੂੰ ਮਾਂ ਲੱਗਣੀ, ਤੂੰ ਵਰਤ ਨਹੀਂ ਮੰਗਾਇਆ, ਮੈਂ ਵੇਖਨੀ ਤੇਰਾ ਵਰਤ ਕਿੱਦਾਂ ਨਹੀਂ ਆਉਂਦਾ। ਵਰਤ ਨਹੀਂ ਆਉਣਾ ਤੇਰਾ।
ਗੁਸ਼ਰਨ, ਆ ਵੇਖ ਲਓ ਮੰਮੀ ਦਾ ਹਾਲ।
ਹਾਂਜੀ।
ਮੰਮੀ ਨੇ ਮੈਨੂੰ ਕਿੰਨੀਆਂ ਗੱਲਾਂ ਸੁਣਾਈਆਂ ਵਾ।
ਮੰਮੀ ਨੇ?
ਹਾਂ, ਤੁਸੀਂ ਕਿਹਾ ਸੀ ਨਾ ਵੀ ਵਰਤ ਨਹੀਂ ਰੱਖਣਾ ਹੈਗਾ, ਤੇ ਤੂੰ ਘਰੇ ਫੋਨ ਕਰ ਦੇ ਵੀ ਵਰਤ ਲੈ ਕੇ ਨਾ ਆਉਣ।
ਕਿਉਂ? ਹੂੰ। ਆਹੋ।
ਤੇ ਮੰਮੀ ਕਹਿੰਦੇ ਵੀ ਵਰਤ ਆਉਣਾ ਚਾਹੀਦਾ ਜੋ ਮਰਜ਼ੀ ਹੋ ਜੇ।
ਓਏ ਯਾਰ, ਮੰਮੀ ਦਾ ਤੇ ਹੋ ਗਿਆ ਦਿਮਾਗ ਖਰਾਬ।
ਤੇਰੇ ਘਰ ਦੇ ਕਹਿੰਦੇ ਭੁੱਖੇ ਨੰਗੇ ਆ।
ਦੱਸ, ਮੰਮੀ ਦੇ ਕਹਿਣ ਨੂੰ ਭੁੱਖੇ ਨੰਗੇ ਹੋ ਜਾਣਗੇ? ਮੈਂ ਤੂੰ ਦੱਸ ਗੱਲ।
ਕਹਿੰਦੇ ਅੱਗੇ ਦੇ ਕੇ ਕੀ ਜਾਂਦੇ ਆ ਉਹ, ਇੱਕ ਵਰਤ ਹੀ
ਓਏ ਮੰਮੀ ਨੇ ਨਾ ਸਦਾ ਹੀ ਇਹੋ ਗੱਲ ਕਰਦੇ ਰਹਿਣਾ।
ਤੇ ਉਦੋਂ ਸੇਬ ਲੈ ਆਂਦੇ ਸੜੇ ਸੜੇ।
ਸੜੇ ਸੜੇ ਠੀਕ ਆ, ਕਹਿ ਚੁਣ ਕੇ ਲਿਆਉਂਦੇ ਆ। ਚੱਲ ਕੋਈ ਨਹੀਂ, ਮੰਮੀ ਦਾ ਦਿਮਾਗ ਖਰਾਬ ਆ, ਉਹਨੇ ਇਦਾਂ ਦੀਆਂ ਗੱਲਾਂ ਕਰਨੀਆਂ ਸਾਰੀ ਉਮਰ, ਤੂੰ ਨਾ ਗੁੱਸਾ ਕਰਿਆ ਕਰ।
ਤੇ ਹੁਣ ਮੈਨੂੰ ਮੰਮੀ ਨੇ ਕਿਹਾ ਵੀ ਆਉਣਾ ਚਾਹੀਦਾ, ਤੇ ਹੁਣ ਮੈਂ ਕੀ ਕਰਾਂ? ਹੁਣ ਮੈਂ ਉਹਨਾਂ ਨੂੰ ਫੋਨ ਕਰਾਂ ਤੇ ਮੈਂ ਚੰਗੀ ਲੱਗਦੀ ਆ?
ਤੂੰ ਫੋਨ ਨਾ ਕਰੀ, ਮੈਂ ਆਪੇ ਮਾਤਾ ਨਾਲ ਗੱਲ ਕਰ ਲੈਣਾ।
ਮੰਮੀ ਨੇ ਫੇਰ ਕਹਿਣਾ ਜਾ ਕੇ ਕਿ ਤੂੰ ਉਹਨੂੰ ਦੱਸ ਵੀ ਦਿੱਤਾ ਵਾ।
ਤੂੰ ਨਾ ਆਪਣਾ ਕੰਮ ਕਰ, ਮੈਂ ਆਪਣੇ ਹਿਸਾਬ ਨਾਲ ਆਪੇ ਗੱਲ ਕਰ ਲੂੰਗਾ। ਠੀਕ ਆ? ਫੋਨ ਫਾਨ ਨਾ ਕਰੀਂ ਕਿਸੇ ਨੂੰ, ਸਮਝ ਆਈ?
ਪਰ ਮੰਮੀ ਨੇ ਫੇਰ ਮੇਰੇ ਨਾਲ ਲੜਨਾ ਜੇ ਤੁਸੀਂ ਜਾ ਕੇ ਪੁੱਛਿਆ ਮੰਮੀ ਨੂੰ ਤੇ।
ਤੇ ਫਿਰ ਤੂੰ ਦੱਸ ਦੇ, ਫਿਰ ਮੈਂ ਕੀ ਕਰਾਂ?
ਫਿਰ ਮੈਂ ਫੋਨ ਕਰ ਦਿੰਨੀ, ਹੋਰ ਕੀ ਆ, ਆਪੇ ਲੈ ਕੇ ਆ ਜਾਣਗੇ।
ਯਾਰ ਮੈਨੂੰ ਆਹ ਕੰਮ ਚੰਗਾ ਨਹੀਂ ਲੱਗਦਾ ਵਰਤਾਂ ਵਰਤਾਂ ਵਾਲਾ। ਮੈਨੂੰ ਇੱਕ ਵਾਰੀ ਮੰਮੀ ਨਾਲ ਗੱਲ ਕਰ ਲੈਣ ਤੇ ਤੂੰ ਫੋਨ ਨਾ ਕਰੀ, ਸਮਝੀ ਗੱਲ?
ਚਲ ਵੇਖ ਲਓ, ਜੋ ਕਰਨਾ ਕਰ ਲਓ।
ਆਹ ਚੰਗਾ ਨਵਾਂ ਪੰਗਾ ਵਾ। ਮਾਤਾ ਨੇ ਇੱਕ ਆਪਣੇ ਆਦਤਾਂ ਤੋਂ ਬਾਜ਼ ਨਹੀਂ ਆਉਂਦੀ।
ਆਹੋ ਪੁੱਤ, ਘੱਲਿਆ ਵਾ ਤੇਰੇ ਭਰਾ ਭਰਜਾਈ ਨੂੰ ਮੈਂ, ਵਰਤ ਲੈ ਕੇ ਤੇ ਆਉਣ ਡਏ ਆ ਤੇਰੇ ਕੋਲ। ਤੇ ਬਾਕੀ ਸਮਾਨ ਤੇ ਉਹਨਾਂ ਨੇ ਲੈ ਆਂਦਾ ਵਾ ਸਾਰਾ ਹੀ, ਬੜਾ ਸੋਹਣਾ, ਸਭ ਕੁਛ ਸੋਹਣਾ ਲਿਆਂਦਾ ਵਾ। ਤੇ ਸੂਟ ਆਂਦੇ ਸੀ ਅਸੀਂ ਜਾਂਦੇ ਜਾਂਦੇ ਰਾਹ ਚੋਂ ਲੈ ਲਾਂਗੇ। ਆਹੋ, ਆਂਦੇ ਰਸਤੇ ਚੰਗੀ ਦੁਕਾਨ ਵੇਖ ਕੇ ਨਾ ਤੇ ਲੈ ਲਾਂਗੇ ਅਸੀਂ ਕੱਪੜੇ ਸੂਟ ਦੋ ਸੋਹਣੇ। ਤੇ ਜੇ ਸੂਟ ਕੋਈ ਮਾੜਾ ਮੂੜਾ ਨਾ ਨਾ ਚੱਜ ਦਾ ਲਿਆਂਦਾ, ਮਾੜਾ ਲੈ ਆਂਦਾ, ਤੇ ਫੇਰ ਏਦਾਂ ਕਰੀਂ ਵੀ ਮੈਨੂੰ ਫੋਨ ਕਰਕੇ ਤੂੰ ਦੱਸ ਦੇਈਂ ਵੀ ਸੂਟ ਚੰਗੇ ਨਹੀਂ ਲਿਆਂਦੇ। ਫੇਰ ਕਰਾਂਗੀ ਇਹਨਾਂ ਦੀ ਸੇਵਾ ਮੈਂ ਆਉਂਦਿਆਂ ਦੀ, ਵੀ ਤੁਹਾਨੂੰ ਜਦੋਂ ਮੈਂ ਕਿਹਾ ਸੀ ਵੀ ਵਧੀਆ ਖੜਿਓ, ਆਹੋ, ਤੇ ਮਾੜੇ ਕਿਉਂ ਖੜੇ ਤੁਹਾਂ? ਮਾੜੀ ਚੀਜ਼ ਕਿਉਂ ਖੜਨੀ? ਗੱਲਾਂ ਸੁਣਨੀਆਂ ਨਾ ਅਗਲੀ ਬਗਾਨੀ ਮਾਂ ਦੀਆਂ। ਮੈਂ ਤਾਂ ਉਹਨਾਂ ਨੂੰ ਆਖਿਆ, ਮੈਂ ਕਿਹਾ ਮੈਂ ਕੁੜੀ ਦਾ ਭਾਵੇਂ ਮਾੜਾ ਮੋਟਾ ਫਰਕ ਪੈ ਜੇ ਤੇ ਸੱਸ ਦਾ ਨਹੀਂ ਮਾੜਾ ਹੋਣਾ ਚਾਹੀਦਾ। ਆਹੋ, ਅੱਵਲ ਤੇ ਦੋਵੇਂ ਸੋਹਣੇ ਖੜੇ ਹੋ। ਤੇ ਆਂਦੀ ਤੇ ਹੈ ਹੀ ਚੰਗਾ, ਮਾੜਾ ਨਹੀਂ ਖੜਦੀ ਮੈਂ। ਪਰ ਚੱਲ ਤੂੰ ਵੇਖ ਹੀ ਲੈਣੇ ਆ, ਵੇਖ ਕੇ ਤੂੰ ਫਿਰ ਮੈਨੂੰ ਫੋਨ ਕਰਕੇ ਦੱਸ ਦੇਈਂ ਵੀ ਚੰਗੇ ਆ ਕਿ ਮਾੜੇ ਆ। ਜੇ ਮਾੜੇ ਹੋਣਗੇ ਫਿਰ ਮੈਂ ਕਰੂੰ ਸੇਵਾ ਇਹਦੀ ਚੰਗੀ ਤਰ੍ਹਾਂ ਹੀ। ਆਹੋ, ਤੂੰ ਕਿਹੜੇ ਪੇਕਿਆਂ ਤੋਂ ਪੈਸੇ ਮੈਂ ਆਖਣਾ ਲਿਆ ਕੇ ਖਰਚਣੇ, ਖਰਚ ਪੈਸੇ ਤੇ ਸਾਡੇ ਘਰ ਦੇ ਸੀ, ਤੂੰ ਕਿ ਮਾੜੇ ਲਏ? ਆਹੋ ਆਹੋ, ਚੰਗਾ ਫਿਰ ਦੱਸ ਦੇਈਂ ਤੂੰ ਮੈਨੂੰ, ਕੋਈ ਗੱਲ ਨੀ ਗੀ, ਕੋਈ ਡਰ ਥੋੜਾ ਪਿਆ ਇਹਦਾ ਸਾਨੂੰ ਮਾੜੇ ਖੜੇਗੀ ਇਹ। ਹਾਂ ਚਲੋ ਠੀਕ ਆ ਫਿਰ, ਚੰਗਾ।
ਚੰਗਾ, ਸਤਿ ਸ੍ਰੀ ਅਕਾਲ।
ਲੈ ਵੀ ਆ ਤੇ ਗਿਆ ਈ ਭੈਣ ਦਾ ਘਰ ਹੈ।
ਹੁਣ ਭੈਣ ਤੁਹਾਡੀ ਘਰ ਹੋਵੇ ਤਾਂ ਵੀ ਆ, ਇਹਦੀ ਸੱਸ ਵੀ ਬੜੀ ਤੇਜ਼ ਵਾ, ਬੜੀਆਂ ਗੱਲਾਂ ਕਰਦੀ ਹੁੰਦੀ ਆ।
ਉਹ ਚੱਲ ਜਿਸ ਤਰ੍ਹਾਂ ਮਰਜ਼ੀ ਵੀ ਆ, ਅਸੀਂ ਵਰਤ ਫੜਾਉਣਾ ਦੋ ਮਿੰਟ ਤੇ ਆਪਣੇ ਚੱਲ ਜਾਣਾ। ਚੱਲ ਜਿੱਦਾਂ ਦੀ ਮਰਜ਼ੀ, ਸਾਨੂੰ ਕੋਈ ਲਾਮਾ ਤਾਂ ਨਹੀਂ ਕੋਈ ਇਹਦਾ।
ਇਹ ਤੇ ਗੱਲ ਹੈਗੀ ਆ।
ਠੀਕ ਨੀ?
ਚਲੋ ਫਿਰ ਚਾਹ ਪੀ ਕੇ ਛੇਤੀ ਆ ਜਾਂਗੇ ਫਿਰ।
ਚੰਗੀ ਹੋਏ ਮਾੜੀ ਹੋਏ, ਚੱਲ ਬੜਾ ਹੈ ਅੱਜ ਜਾਣੋ ਨਹੀਂ ਕਰਨਾ ਵਾ ਘਰ ਵੀ ਕਹਿੰਦਾ ਉਹ ਮੈਂ ਕਿਹਾ ਘਰ ਮੱਝ ਜੇ ਨਾ ਗਏ ਅੱਜ ਤੇ ਮਾਤਾ ਨੇ ਨਹੀਂ ਖਲੋਣ ਦੇਣਾ ਸਾਨੂੰ ਘਰ।
ਆਹੋ ਚਲੋ। ਮਾਤਾ ਮਾਤਾ ਤੇ ਜੀ ਨਹੀਂ ਦੇਣ ਡਈ ਅੱਜ।
ਉਹੋ ਤੇ ਗੱਲ ਸੀ।
ਚਲੋ।
ਚੱਲ ਕੋਈ ਗੱਲ ਨਹੀਂ, ਹੁਣ ਆ ਵੇਖਨੇ ਕੀ ਬਣਦਾ।
ਲੈ ਵੀਰ ਤੇ ਭਾਬੀ ਆ ਗਏ, ਚੱਲ ਸ਼ੁਕਰ ਆ। ਮੈਂ ਤੇ ਸੋਚਣ ਹੀ ਰਹੀ ਸੀ ਵੀ ਕੀ ਕਰਾਂ। ਗੁਸ਼ਨ ਨੂੰ ਤੇ ਕਹਿਤਾ ਸੀ, ਗੁਸ਼ਨ ਤੇ ਆਂਦੇ ਚੱਲ ਕਹਿ ਨਾ ਕਹਿ ਉਹਨਾਂ ਨੂੰ। ਚੱਲ ਸ਼ੁਕਰ ਆ, ਏਦਾਂ ਕਰਦੀ ਜਾ ਕੇ ਮਿਲ ਕੇ ਆਉਂਦੀ।
ਚੱਲ ਵੀ।
ਲੈ ਭਾਬੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਕੀ ਹਾਲ, ਠੀਕ ਠਾਕ?
ਸਤਿ ਸ੍ਰੀ ਅਕਾਲ, ਕੀ ਹਾਲ ਦਲਜੀਤ?
ਹਾਂਜੀ ਹਾਂਜੀ, ਵਧੀਆ ਵਧੀਆ।
ਠੀਕ ਵਾ?
ਹਾਂ ਹਾਂ, ਤੁਸੀਂ ਦੱਸੇ ਨਹੀਂ ਫੋਨ ਕਰਕੇ।
ਦੱਸਣਾ ਕੀ ਸੀ, ਵਰਤ ਲੈ ਕੇ ਆਉਣਾ ਸੀ ਤੇ ਆਪਾਂ ਆ ਗਏ। ਹੈਂ?
ਮੈਂ ਤੇ ਕਿਹਾ ਸੀ ਨਾ ਆਇਓ।
ਲੈ ਇਹ ਵੀ ਕੋਈ ਦੱਸਣ ਵਾਲੀ ਚੀਜ਼ ਹੁੰਦੀ ਹੈ।
ਨਹੀਂ ਨਹੀਂ, ਕਿਉਂ ਨਾ ਆਇਓ, ਧੀ ਭੈਣ ਨੂੰ ਢੀਕ ਹੁੰਦੀ ਆ ਦਿਨ ਦੇ ਦਿਨ ਤੇ। ਠੀਕ ਆ?
ਚੱਲ ਆ ਜਾਓ, ਕੋਈ ਨਾ।
ਆਹੋ
ਚੱਲ ਬੈਠੋ ਤੁਸੀਂ, ਮੈਂ ਪਾਣੀ ਲਿਆਵਾਂ।
ਚੰਗਾ।
ਚੱਲ ਟਾਈਮ ਨਾਲ ਤੁਰੇ, ਟਾਈਮ ਨਾਲ ਆ ਗਏ ਆ ਨਾ।
ਹੋਰ
ਲੈ ਸ਼ੁਕਰ ਆ ਸ਼ੁਕਰ ਆ। ਹੈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਜੇ?
ਹਾਂ ਵਧੀਆ ਵਧੀਆ।
ਵਧੀਆ ਹਾਲ ਚਾਲ, ਤੁਸੀਂ ਆਪਣਾ ਸੁਣਾਓ।
ਬਸ ਵਧੀਆ ਕਿ ਠੀਕ ਠਾਕ ਵਾ। ਨਾ ਇਹ ਤੇ ਕਹਿੰਦੀ ਸੀ ਆਉਣਾ ਨਹੀਂ ਆ ਤੁਸੀਂ।
ਲੈ ਦੱਸ, ਹੁਣ ਦਿਨ ਵਾਰ ਆਇਆ ਵਾ ਤੇ ਆਉਣਾ ਕਿੱਦਾਂ ਨਹੀਂ?
ਇਹੋ ਤੇ ਮੈਂ ਆਂਦੀ ਸੀਗੀ ਕਿ ਉਦਾਂ ਚੱਲ ਘਰਾਂ ਚ ਨਹੀਂ ਨਿਕਲਿਆ ਜਾਂਦਾ, ਟਾਈਮ ਹੀ ਨੀ ਲੱਗਦਾ ਕਿਸੇ ਦਾ, ਤੇ ਚੱਲ ਆੜ ਦਿਨ ਵਾਰ ਬਣੇ ਆ, ਆਨੇ ਬਹਾਨੇ ਕੋਈ ਆ ਤੇ ਜਾਂਦਾ ਹੀ ਆ ਨਾ ਮਿਲਣ।
ਨਹੀਂ ਨਹੀਂ, ਧੀ ਭੈਣ ਨੂੰ ਢੀਕ ਹੁੰਦੀ ਆ।
ਉਹ ਨਾਲੇ ਗੱਲ ਵਿੱਚ ਇਹ ਆ ਵੀ ਸਾਡੀਆਂ ਕਿਹੜੀਆਂ ਵੀ ਕਿਤੇ ਕਿੰਨੀਆਂ ਕੁ ਭੈਣਾਂ ਕਿਤੇ, ਕੱਲੀ ਕੱਲੀ ਤੇ ਵਿਚਾਰੀ ਹੈਗੀ ਆ ਤੇ ਡੀ ਕਿਤੇ ਹੁੰਦੀ ਆ ਨਾ ਹੈ, ਭਾਵੇਂ ਕੋਈ ਧੀ ਭੈਣ ਰੱਖੇ ਤੇ ਕੋਈ ਨਾ ਰੱਖੇ।
ਆਹੋ ਆ ਤਾਂ ਆਹੋ ਉਹ ਤੇ ਹੈ। ਨਾ ਇਹਨੂੰ ਤਾਂ ਡੀਕ ਘੱਟ ਹੁੰਦੀ, ਮੈਨੂੰ ਜ਼ਿਆਦਾ ਹੁੰਦੀ ਆ। ਮੈਨੂੰ ਹੁੰਦੀ ਵੀ ਰਿਸ਼ਤੇਦਾਰ ਆਉਣ, ਕਿਤੇ ਘਰ ਰੌਣਕ ਲੱਗੇ, ਕਿਤੇ ਘੜੀ ਬਈਏ ਖਲੋਈਏ, ਕਿਤੇ ਗੱਲਾਂ ਬਾਤਾਂ ਕਰੀਏ। ਇਹ ਤੇ ਜਵਾਬ ਹੀ ਦੇਈ ਜਾਂਦੀ ਵੀ ਨਹੀਂ ਆਉਣਾ, ਨਹੀਂ ਆਉਣਾ ਉਹਨਾਂ ਨੇ। ਤੇ ਮੈਂ ਤਾਂ ਸ਼ੁਕਰ ਆ ਕਿਤੇ ਤੁਸੀਂ ਆਏ ਜੇ।
ਨਹੀਂ ਨਹੀਂ, ਆਉਣਾ ਕਿਉਂ ਨਹੀਂ, ਸਾਡਾ ਵੀ ਧਿਆਨ ਸੀਗਾ ਵੀ ਵਰਤ ਲੈ ਕੇ ਜਾਣਾ ਵਾ।
ਹੋਰ ਸੁਣਾਓ ਘਰ ਸਭ ਠੀਕ ਠਾਕ ਆ?
ਹਾਂਜੀ, ਸਭ ਠੀਕ ਠਾਕ ਜੀ।
ਆ ਤਾਂ ਤੁਹਾਨੂੰ ਵੇਖ ਕੇ ਤੇ ਬੜੀ ਖੁਸ਼ੀ ਹੋਈ ਆ, ਚਾਅ ਹੀ ਚੜ ਗਿਆ ਤੁਹਾਨੂੰ ਵੇਖ ਕੇ ਵੀ ਚੱਲ ਤੁਸੀਂ ਆ ਗਏ ਜੇ। ਇਹ ਚੱਲ ਕੁੜੇ ਚਾਹ ਚੂ ਬਣਾ, ਪਕੌੜੇ ਪਕਾੜੇ ਕੱਢ ਨਾਲ
ਨਹੀਂ ਨਹੀਂ,
ਹਾਂਜੀ ਹਾਂਜੀ,
ਆ ਲੈ
ਆ, ਤੇ ਮੰਗਾ ਲਈ ਕੁਛ ਮਿੱਠਾ ਮੁੱਠਾ ਨਾ ਹੋਊਗਾ ਘਰ ਤੇ।
ਮੰਗਾ ਲੈਣੀ।
ਆ
ਕੁਛ ਨਹੀਂ ਚਾਹੀਦਾ, ਆਪਾਂ ਬਸ ਕੱਪ ਕੱਪ ਚਾਹ ਦਾ ਪੀਣਾ ਵਾ ਤਾਂ ਆਪਾਂ ਚੱਲ ਜਾਣਾ ਵਾ।
ਲੈ ਦੱਸ ਕਿਉਂ, ਕੀ ਗੱਲ ਆ?
ਨਿਆਣੇ ਆਏ ਨੇ ਸਕੂਲੋਂ।
ਕੋਈ ਗੱਲ ਨਹੀਂ ਆ, ਘਰੇ ਹੀ ਆ, ਨਿਆਣੇ ਆਏ ਨੇ ਤੇ ਰੋਟੀ ਪਾਣੀ ਖਾ ਕੇ ਐ ਤਸੱਲੀ ਕਰਾ ਕੇ ਮੈਂ ਤੇ ਘੱਲਣਾ ਵਾ, ਆਰਾਮ ਨਾਲ ਜਾਇਓ।
ਉਹ ਹੁਣੇ ਪ੍ਰਸ਼ਾਦਾ ਖਾ ਕੇ ਫੇਰ ਹੀ ਤੁਰੇ ਸੀ ਘਰੋਂ ਵੀ।
ਆ ਕੋਈ ਗੱਲ ਨਹੀਂ ਆ, ਪ੍ਰਸ਼ਾਦਾ ਕਿਹੜਾ ਅਜੇ ਤੱਕ ਬੈਠਾ ਵਾ, ਪਚ ਗਿਆ ਕਿ?
ਹਾਂ
ਆ ਬੈਠੋ ਤੁਸੀਂ, ਮੈਂ ਵੇਖ ਕੇ ਆਵਾਂ ਭਲਾ ਕੀ ਕਰਦੀ ਆ।
ਆ ਨਾ ਫਰੂਟ ਜੇ ਤੇ ਲੈ ਜਿਓ।
ਲੈ ਦੱਸ, ਇਹ ਰਹਿਣ ਦੇਣਗੇ, ਕੀ ਲੋੜ ਸੀਗੀ?
ਨਹੀਂ ਨਹੀਂ ਨਹੀਂ,
ਉਹ ਚੱਲ ਕਿਤੇ ਕਿੰਨਾ ਕੁ ਵਾ,
ਚੱਲ।
ਆ ਨਾ ਇੱਕ ਤੁਹਾਡਾ ਸੂਟ ਜੇ ਤੇ ਇੱਕ ਦਲਜੀਤ ਦਾ ਸੂਟ ਵਾ। ਹਾਂਜੀ।
ਅੱਛਾ, ਲੈ ਦੱਸ, ਮੇਰਾ ਹਰ ਵਾਰੀ ਜ਼ਰੂਰੀ ਹੁੰਦਾ ਕੋਈ ਹੈ?
ਨਹੀਂ ਨਹੀਂ, ਜੋ ਬਣਦਾ ਵਾ ਬਣਦਾ ਹੀ ਆ ਕਿ ਆਹ ਲਓ ਫੜੋ, ਆ ਵੀ ਲੈ ਜਿਓ ਤੁਸੀਂ।
ਚੱਲ ਉਹਨੂੰ ਫੜਾ ਦਿਓ।
ਨਹੀਂ ਨਹੀਂ, ਤੁਸੀਂ ਨੌ ਸੱਸ ਕਿਹੜਾ ਕੋ ਵੰਡਿਆ ਵਾ, ਲੈ ਲਓ ਰੱਖ ਲਓ।
ਹਾਂ ਲੈ ਚੱਲ ਮੈਂ ਰੱਖ ਕੇ ਤੇ ਆਉਂਦੀ ਆ।
ਠੀਕ ਜੀ।
ਆਏ।
ਓਦਾਂ ਵੇਖਿਆ ਹੀ ਆ, ਖੁਸ਼ ਵੇਖਿਆ ਕਿੰਨੀ ਹੋਈ ਆ?
ਖੁਸ਼ ਵੀ ਮੈਂ ਪੂਰੀ ਇੱਥੇ।
ਹੈਂ, ਉਹਦਾ ਤੁਹਾਡੀ ਮਾਂ ਵਾਂਗੂ ਤਾਂ ਨਹੀਂ ਨਾ ਕੀਤਾ ਵੀ ਕਹਿ ਤਾ ਮੈਨੂੰ ਵੀ ਲੈ ਲੱਲਾ ਚੁੱਕ ਲਾ, ਮੈਂ ਨੀ ਸਵਾਉਣਾ, ਤੂੰ ਹੀ ਸਵਾ ਲਾ।
ਹੈਂ ਆ ਹੂੰ
ਐਦਾਂ ਨੀ ਕਰਨਾ ਚਾਹੀਦਾ। ਬੰਦਾ ਮੂੰਹ ਤੇ ਨਾ ਨਾ ਕਿਸੇ ਨਾਲ ਮਾੜੀ ਕਰੇ, ਫਿਰ ਨੀ ਕੋਈ ਗੱਲ ਹੁੰਦੀ। ਚੱਲ ਹੁਣ ਖੁਸ਼ ਹੋਈ ਅਗਲੀ ਤੇ ਸਾਨੂੰ ਵੀ ਦਿਲ ਨੂੰ ਠੰਡ ਪਈ ਆ ਵੀ ਚੱਲ ਵਧੀਆ ਵਾ।
ਓਏ ਆਹੋ, ਇਹ ਤੇ ਗੱਲ ਹੈਗੀ ਆ।
ਆਹੋ।
ਉਹ ਚੱਲ ਚੰਗਾ ਵਾ ਵੀ ਜਿਹੜਾ ਬੰਦਾ ਆਉਂਦਿਆਂ ਖੁਸ਼ ਮਿਲਦਾ ਵਾ ਨਾ, ਉਹਦੇ ਨਾਲ ਦੀ ਰੀਸ ਕੋਈ ਨਹੀਂ।
ਹੂੰ
ਤੇ ਜੇ ਮੂੰਹ ਤੇ ਆਉਂਦਿਆਂ ਨੂੰ ਬਾਰਾਂ ਵਜੇ ਹੋਣ ਤੇ ਫਿਰ ਵੇਖਣ ਨੂੰ ਜੀਅ ਨਹੀਂ ਕਰਦਾ ਕਿਸੇ ਦੇ। ਹੈਂ ਆਏ ਆ ਤੇ ਵੇਖਾਂ ਹਾਂ ਰੌਣਕ ਲੱਗੀ ਆ ਘਰ।
ਸਹੀ ਗੱਲ ਆ, ਸਹੀ ਗੱਲ ਵਾ। ਚੱਲ ਆਹੋ, ਵੇਖ ਲਓ ਡੀਕ ਤੇ ਹੁੰਦੀ, ਹਰ ਧੀ ਭੈਣ ਡੀਕ ਹੁੰਦੀ ਆ ਦਿਨ ਦੇ ਦਿਨ।
ਉਹੋ ਤੇ ਗੱਲ ਵਾ। ਬਿਲਕੁਲ ਬਿਲਕੁਲ।
ਹਾਂ, ਭਾਵੇਂ ਕੋਈ ਵਰਤ ਰੱਖੇ ਤੇ ਭਾਵੇਂ ਨਾ ਰੱਖੇ,
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ। ਉਹ ਨਾਲੇ ਦੱਸਾਂ, ਜਿਸ ਤਰ੍ਹਾਂ ਮਰਜ਼ੀ ਆ ਨਾ, ਹਰ ਇੱਕ ਇਨਸਾਨ ਨੂੰ ਜਦੋਂ ਕੋਈ ਦਿਨ ਤਿਉਹਾਰ ਆਉਂਦਾ ਵਾ ਨਾ, ਤੇ ਕਿਤੇ ਨਾ ਕਿਤੇ ਉਹ ਥੋੜੇ ਬਹੁਤੀ ਵਿੱਥਾਂ ਥਾਣੀ ਵੇਖ ਕੇ ਉਹਦਾ ਦਿਲ ਕਰਦਾ ਵੀ ਮੇਰਾ ਕੋਈ ਨਾ ਕੋਈ ਜੀ ਆਵੇ।
ਇਹ ਤੇ ਗੱਲ ਹੈਗੀ ਆ।
ਹੈਂ ਚੱਲ ਕੋਈ ਨਹੀਂ, ਚਲੋ ਜੇ ਕਿਸੇ ਦਾ ਹੋਇਆ ਤੇ ਜੀਵਨ ਕੋ ਆ ਗਿਆ।
ਚਲੋ
ਹੈਂ ਤੇ ਸਾਡੀਆਂ ਕਿਹੜੀਆਂ ਕਿਤੇ ਕਿੰਨੀਆਂ ਕੁ ਭੈਣਾਂ ਵਾ, ਚੱਲ ਇਕੱਲੀ ਇਕੱਲੀ ਹੈਗੀ ਆ ਤੇ ਪਰਵਾਹ ਹੀ ਨਹੀਂ ਕਰੀਦੀ।
ਹਮ
ਆਖੀ ਤੇ ਚੱਲ ਕੋਈ ਗੱਲ ਨਹੀਂ ਗੀ।
ਚਲੋ।
ਹੈਂ ਇਹ ਭਾਵੇਂ ਨਾ ਜਿੱਦਾਂ ਮਰਜ਼ੀ ਨਾ, ਸਿਆਣੀ ਬੜੀ ਆ।
ਹਮ
ਤੇ ਇਹੋ ਗੱਲ ਕਹਿੰਦੀ ਵੀ ਤੁਸੀਂ ਇਹ ਕੰਮ ਨਾ ਕਰਿਆ ਕਰੋ, ਇਹ ਕੰਮ ਨਾ ਕਰਿਆ ਕਰੋ। ਉਹ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਭਾਵੇਂ ਭੈਣਾਂ ਲੱਖ ਕਹਿਣ ਨਾ, ਪਰ ਸੱਸਾਂ ਨੀ ਨਾ ਖਲੋਣ ਦਿੰਦੀਆਂ।
ਹਾਂ ਉਹ ਗੱਲ ਤੇ ਹਾਂ ਵਾ ਨਾ ਤੇਰੀ।
ਆਹੋ, ਘਰ ਘਰ ਹੀ ਸੱਸਾਂ ਸਾਡੀ ਸੱਸ ਵਰਗੀਆਂ ਹੀ ਆ।
ਹੁਣ ਤੇ ਗੱਲ ਤੀ ਇਹ ਇਹ ਤੇ ਇਹ ਤੇ ਮਨਾ ਕਰੀ ਜਾਣ ਡਈ ਤੇ ਪਰ ਘਰ ਬੀਬੀ ਨਹੀਂ ਨਾ ਖਲੋਣ ਦਿੰਦੀ।
ਆਹੋ, ਉਹ ਨੀ ਖਲੋਣ ਜਿਹੜੀ ਇੱਧਰ ਵਾ, ਉਹ ਕਿਹੜੀ ਖਲੋਣ ਦਿੰਦੀ ਹੋਣੀ ਇਹਨੂੰ, ਜਿਹੜੀ ਕਹਿਣ ਡਈ ਸੀ ਵੀ ਮੈਂ ਤਾਂ ਡੀਕਦੀ ਸੀ ਤੁਹਾਨੂੰ।
ਉਹੋ ਤੇ ਗੱਲ ਆ। ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਜੋ ਰੱਬ ਕਰਦਾ ਚੰਗਾ ਹੀ ਕਰਦਾ, ਚੰਗਾ ਹੋ ਗਿਆ ਆ ਗਏ ਆ ਟਾਈਮ ਨਾਲ।
ਆਹੋ ਉਹੋ ਤੇ ਗੱਲ ਆ।
ਭਾਬੀ ਆਹ ਤੇ ਤੁਸੀਂ ਬੜਾ ਚੰਗਾ ਕੀਤਾ ਜੇ ਆ ਗਏ ਜੇ।
ਨਹੀਂ ਨਹੀਂ ਦਲਜੀਤ, ਆਪਾਂ ਆਉਣਾ ਸੀਗਾ, ਇਹ ਕਿਹੜੀ ਗੱਲ ਸੀ ਵੀ ਆਪਾਂ ਨਾ ਆਉਂਦੇ। ਬੇਸ਼ੱਕ ਤੂੰ ਕਿਹਾ ਸੀ ਨਾ ਵੀ ਨਾ ਆਇਓ, ਪਰ ਨਹੀਂ ਨਹੀਂ।
ਮੇਰੀ ਸੱਸ ਤੇ ਮੈਨੂੰ ਮੇਰੀ ਸੱਸ ਤੇ ਮੈਨੂੰ ਬੜੀਆਂ ਗੱਲਾਂ ਕਰਨ ਡਈ ਸੀ।
ਗੱਲਾਂ ਕਰਦੀ ਸੀ?
ਹੋਰ
ਕੀ ਆਂਦੀ ਸੀ?
ਤੂੰ ਫੋ ਮੈਂ ਕਿਹਾ ਵੀ ਉਹਨਾਂ ਨੇ ਇਹ ਕਹਿੰਦੇ ਵਰਤ ਤੇਰਾ ਵਰਤ ਨਹੀਂ ਆਇਆ।
ਹੂੰ
ਮੈਂ ਕਿਹਾ ਵੀ ਮੈਂ ਤਾਂ ਮਨਾ ਕਰਤਾ ਵਾ ਵੀ ਜੇ ਗੁਸ਼ਨ ਨੇ ਕਿਹਾ ਵੀ ਜੇ ਤੂੰ ਰੱਖਣਾ ਨਹੀਂ ਤੇ ਕਿਉਂ ਅਗਲੇ ਦਾ ਖਰਚਾ ਕਰਾਉਣਾ।
ਅੱਛਾ ਅੱਛਾ ਅੱਛਾ
ਤੇ ਤੈਨੂੰ ਕਿਹਨੇ ਕਿਹਾ ਸੀ? ਮੈਨੂੰ ਪੁੱਛਿਆ? ਕਹਿੰਦੇ ਤੂੰ ਮੈਨੂੰ ਬਿ- ਬਿਨਾਂ ਪੁੱਛੇ ਤੂੰ ਮਨਾ ਕਰਤਾ ਵਾ।
ਅੱਛਾ।
ਮੈਨੂੰ ਕਹਿੰਦੇ ਫੋਨ ਕਹਿ ਉਹਨਾਂ ਨੂੰ।
ਹੂੰ
ਮੈਂ ਗੁਸ਼ਨ ਨੂੰ ਜਾ ਕੇ ਦੱਸਿਆ, ਉਹ ਕਹਿੰਦੇ ਨਹੀਂ ਤੂੰ ਬਿਲਕੁਲ ਫੋਨ ਨਹੀਂ ਕਰਨਾ, ਮੈਂ ਆਪੇ ਸਮਝਾ ਦੂੰ।
ਇਹੋ ਤੇ ਗੱਲ ਮਾੜੀ ਸੱਸਾਂ ਦੀ, ਬੰਦਾ ਫਾਹੇ ਲੱਗ ਜਾਂਦਾ ਵਾ, ਨਾ ਗਾਂਹ ਜੋਗਾ ਤੇ ਨਾ ਪਛਾਂ ਜੋਗਾ।
ਸਹੀ ਗੱਲ ਆ।
ਹੁਣ ਦਲਜੀਤ ਤੂੰ ਗੁੱਸਾ ਨਾ ਕਰੀ, ਪਰ ਨਾ ਤੇਰੀ ਮੰਮੀ ਵੀ ਇਦਾਂ ਹੀ ਕਰਦੀ ਆ, ਉਹ ਵੀ ਮੇਰੀ ਸੱਸ ਹੀ ਆ ਨਾ, ਉਹਨੇ ਵੀ ਮੇਰਾ ਬੜਾ ਜਲੂਸ ਕੱਢਿਆ ਐਰਕੀ।
ਮੈਂ ਨਹੀਂ ਨਹੀਂ। ਕਿਉਂ, ਕੀ ਹੋ ਗਿਆ?
ਤੈਨੂੰ ਪਤਾ ਹੀ ਆ ਵੀ ਮਾਂ ਪਿਓ ਤੇ ਮੇਰੇ ਬੁੱਢੇ ਆ ਤੇ ਪਿਛਲੀ ਉਮਰੇ ਮੈਨੂੰ ਵੀਰ ਮਿਲਿਆ ਹੈ, ਤੇ ਉਹ ਵਿਚਾਰੇ ਨੂੰ ਮਸਾਂ ਹੁਣ ਪ੍ਰਾਈਵੇਟ ਨੌਕਰੀ ਮਿਲੀ ਆ, ਤੇ ਜਿੱਦਾਂ ਮਰਜ਼ੀ ਉਹ ਨਿਆਣਾ ਵਾ, ਤੇ ਉਹ ਵਿਚਾਰਾ ਸੂਟ ਲੈ ਆ, ਮੰਮੀ ਦਾ ਵੀ ਲੈ ਆ, ਮੇਰਾ ਵੀ ਲੈ ਆ, ਤੇ ਮੰਮੀ ਨੇ ਚੁੱਕ ਕੇ ਮੇਰੇ ਗਾੜੀ ਮਾਰਿਆ ਸੂਟ।
ਹਾਂ ਹਾਂ। ਹੂੰ ਹੂੰ। ਹਾਂ। ਅੱਛਾ।
ਆਂਦੀ
ਕੋਈ ਨਹੀਂ, ਮੈਂ ਮੰਮੀ ਨੂੰ ਫੋਨ ਕਰਕੇ ਸਮਝਾਉਂਗੀ, ਤੁਸੀਂ ਕੋਈ ਗੱਲ ਨਹੀਂ ਟੈਨਸ਼ਨ ਨਾ ਲਿਓ ਫਿਰ।
ਤੂੰ ਨਾ ਫੋਨ ਕਰੀ ਬਾਊ, ਜੇ ਤੂੰ ਫੋਨ ਕੀਤਾ ਨਾ ਫਿਰ ਇਹਨੇ ਕਹਿਣਾ ਮੇਰੀ ਧੀ ਨੂੰ ਜਾ ਕੇ ਚੁੱਕਣਾ ਦਿੰਦੀ ਆ।
ਨਹੀਂ, ਮੈਂ ਉੱਦਾਂ ਪੁੱਛੂੰਗੀ, ਮੈਂ ਤੁਹਾਡਾ ਨਾਂ ਨਹੀਂ ਲੈਂਦੀ।
ਚੱਲ ਬਾਊ ਕੋਈ ਗੱਲ ਨਹੀਂ, ਪਰ ਨਾ ਸੱਸਾਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਮੈਂ ਤਾਂ ਕਹਿੰਦੀ। ਤੇ ਇਹ ਹੁਣ ਖੁਸ਼ ਹੋਈ ਕਿ ਨਹੀਂ?
ਭਾਬੀ ਪਤਾ ਹੁਣ ਤੁਹਾਡੇ ਸਾਹਮਣੇ ਤੇ ਖੁਸ਼ ਹੀ, ਪਤਾ ਨਹੀਂ ਹੁਣ ਮਗਰੋਂ ਮੈਨੂੰ ਨਹੀਂ ਪਤਾ ਕੀ ਕਹਿੰਦੇ ਆ।
ਨਹੀਂ ਪਤਾ ਨਹੀਂ, ਪਰ ਸਾਡੇ ਨਾਲ ਤੇ ਬੜੀ ਖੁਸ਼ ਆਂਦੀ, ਨਹੀਂ ਨਾ ਤੇ ਤੁਹਾਨੂੰ ਮੈਂ ਰੋਟੀ ਖਾਣ ਤੋਂ ਬਿਨਾਂ ਜਾਣ ਦੇਣਾ ਵਾ, ਅੱਜ ਸਾਰਾ ਦਿਨ ਤੁਹਾਡੇ ਲਾਗੇ ਬਹਿਣਾ ਵਾ।
ਨਹੀਂ ਓਦਾਂ ਜੇ ਮੈਂ ਇਹ ਨਹੀਂ ਕਹਿੰਦੀ ਚਾਅ ਨਹੀਂ ਕਰਦੇ, ਚਾਅ ਬੜਾ ਕਰਦੇ ਆਇਆਂ ਦਾ, ਪਰ ਵਿੱਚੋਂ ਪਤਾ ਨਹੀਂ ਕੀ ਹੋ ਜਾਂਦਾ ਵਾ।
ਹੂੰ ਪਤਾ ਕੀ ਆ, ਇਹ ਸਾਰੀਆਂ ਸੱਸਾਂ ਨੂੰ ਬਿਮਾਰੀ ਹੁੰਦੀ ਆ ਵੀ ਮਗਰੋਂ ਇਹਨਾਂ ਦੇ ਕੋਈ ਨਾ ਕੋਈ ਚੀਜ਼ ਆਉਂਦੀ ਰਵੇ।
ਹੂੰ। ਆਹੋ।
ਜਦੋਂ ਮਗਰੋਂ ਕੋਈ ਚੀਜ਼ ਆਉਂਦੀ ਫਿਰ ਬੜੀਆਂ ਖੁਸ਼ ਹੁੰਦੀਆਂ ਵਾ।
ਖੁਸ਼ ਹੁੰਦੀ ਆ।
ਆਹੋ ਇਹ ਗੱਲ ਵਾ।
ਤੂੰ ਫੋਨ ਕਰ, ਤੂੰ ਕਿਉਂ ਨਹੀਂ ਫੋਨ ਕੀਤਾ?
ਅੱਛਾ।
ਮੈਂ ਕਿਹਾ ਵੀ ਮੈਂ ਤੇ ਗੁਸ਼ਨ ਨੂੰ ਕਿਹਾ, ਮੈਂ ਕਿਹਾ ਹੁਣ ਮੈਂ ਕਿੱਦਾਂ ਫੋਨ ਕਰਾਂ ਅਗਲਿਆਂ ਨੂੰ ਵੀ ਜਦੋਂ ਮੈਂ ਕਹਿ ਦਿੱਤਾ ਵੀ ਨਾ ਆਇਓ।
ਆਹੋ ਆਹੋ ਨਹੀਂ ਠੀਕ ਵਾ।
ਤੇ ਉਹ ਕਹਿੰਦੇ ਤੂੰ ਬਿਲਕੁਲ ਫੋਨ ਨਾ ਕਰੀ, ਮੈਂ ਆਪੇ ਮੰਮੀ ਨੂੰ ਸਮਝਾ ਲੂੰ।
ਹਾਂ ਹਾਂ
ਮੈਂ ਕਿਹਾ, ਤੁਸੀਂ ਤੇ ਸ਼ੁਕਰ ਆ ਵੀ ਆ ਗਏ, ਮੇਰਾ ਮਨ ਕਰੇ ਮੈਂ ਫੋਨ ਕਰਦਾ, ਪਰ ਮੇਰਾ ਜੀ ਵੀ ਨਾ ਕਰੇ।
ਨਹੀਂ ਨਹੀਂ ਮੈਨੂੰ ਪਤਾ ਵਾ ਵੀ ਸਾਰੀਆਂ ਸੱਸਾਂ ਏਦਾਂ ਕਰਦੀਆਂ ਵਾ। ਉਧਰੋਂ ਮੰਮੀ ਵੀ ਆਂਦੀ ਵੀ ਜਾਓ ਛੇਤੀ, ਮੈਂ ਕਿਹਾ ਉਹਨੂੰ ਪਤਾ ਹੀ ਆਪੇ ਹੀ ਜਾਣਾ ਵਾ, ਹਨਾ।
ਪਰ ਭਾਬੀ ਫਿਰ ਜੀ ਜਿਹਾ ਨਹੀਂ ਕਰਦਾ ਵੀ ਕਿਉਂ ਤੰਗ ਕਰਨਾ ਹਨਾ, ਜਦੋਂ ਆਪਣੇ ਘਰ ਸਭ ਕੁਛ ਹੈਗਾ ਵਾ।
ਹਾਂ।
ਤੇ ਫਿਰ ਵੀ ਜਦੋਂ ਆਪਾਂ ਹਨਾ ਜੇ ਸਾਨੂੰ ਲੋੜ ਆ ਤੇ ਚਲੋ ਆਪਾਂ ਕਹਿ ਦਈਏ, ਜਦੋਂ ਜਿਹੜੀ ਚੀਜ਼ ਦੀ ਲੋੜ ਨਹੀਂ ਹੈਗੀ ਤੇ ਕੀ ਲੋੜ ਸਾਨੂੰ ਤੰਗ ਕਰਨ ਦੀ, ਦੇਣ ਦੀ।
ਹਾਂ ਹਾਂ ਆ ਵੀ ਤੰਗੀ ਦੇਣ ਦੀ ਕੀ ਲੋੜ ਹੁੰਦੀ ਆ। ਪਰ ਚੱਲ ਕੋਈ ਗੱਲ ਨਹੀਂ, ਦਿਨ ਵਾਰ ਤੇ ਧੀਆਂ ਨੂੰ ਵੀ ਆਸ ਹੁੰਦੀ ਆ ਵੀ ਸਾਡੇ ਮਾਂ ਪਿਓ ਨੇ ਆਉਣਾ, ਪਿੱਛੇ ਸਾਡੇ ਨੇ ਆਉਣਾ, ਭਰਾ ਭਰਜਾਈਆਂ ਨੇ ਆਉਣਾ ਵਾ, ਹਨਾ। ਤੇ ਚੱਲ ਕੋਈ ਨਹੀਂ, ਸੁੱਖ ਸੁੱਖਾਂ ਨਾ ਆਵੇ ਸੱਚੇ ਪਾਤਸ਼ਾਹ ਹਰ ਦਿਨ ਵਾਰ, ਤੇ ਚੱਲ ਭਰਾ ਭਰਜਾਈਆਂ ਏਦਾਂ ਹੀ ਮਿਲਦੇ ਵਰਤਦੇ ਰਹਿਣ, ਹਨਾ।
ਹਾਂ। ਨਹੀਂ ਸਹੀ ਗੱਲ ਭਾਬੀ।
ਤੇ ਹੁਣ ਨਾ ਟਾਈਮ ਬੜਾ ਹੋ ਗਿਆ ਦਲਜੀਤ, ਤੇ ਆਪਾਂ ਹੁਣ ਚੱਲੀਏ।
ਤੁਸੀਂ ਰਹੋ ਅੱਜ।
ਨਹੀਂ ਨਹੀਂ ਤੈਨੂੰ ਪਤਾ ਰਿਹਾ ਨੀਗਾ ਸਰਦਾ ਵੀ ਬੀਜੀ ਤੇ ਕੰਮ ਨਹੀਂ ਕਰਦੇ ਕੋਈ ਵੀ, ਤੇ ਉਧਰ ਉਹਦੇ ਵੀ ਘਰ ਵਾ, ਤੇ ਹੁਣ ਸਾਨੂੰ ਜਾਣਾ ਹੀ ਪੈਣਾ ਵਾ।
ਹਾਂ।
ਚੰਗਾ
ਤੇ ਤੁਸੀਂ ਏਦਾਂ ਕਰਿਓ, ਰਾਤ ਤੇ ਆਇਓ ਭਾਬੀ।
ਚੱਲ ਕੋਈ ਨਹੀਂ, ਫੇਰ ਸਹੀ ਕਿਤੇ ਮੈਂ ਉਹਦੇ ਨੂੰ ਲੈ ਕੇ ਆਉਂਗੀ ਨਾਲ।
ਤੁਸੀਂ ਤੇ ਕਿਤੇ ਆਉਂਦੇ ਹੀ ਬੜਾ ਘੱਟ ਵਾ ਤੇ।
ਆਹੋ ਤੇ ਫੇਰ ਆ ਕੇ ਤੇ ਫੇਰ ਰਾਤ ਰਵਾਂਗੇ ਆਪਾਂ, ਹੈਂ।
ਆਉਣਾ ਜੇ।
ਹਾਂ ਆਵਾਂਗੇ, ਆਉਣਾ ਕਿਉਂ ਨੀ ਗਾ, ਕੋਈ ਨਹੀਂ। ਵੀਰ ਤੇਰਾ ਡਿਆ ਹੋਣਾ ਆਵਾਜ਼ਾਂ ਮਾਰਨ ਬਾਹਰ।
ਚਲ ਆ ਜਾਓ।
ਹਾਂ ਚੱਲ ਸਫਾਈਆਂ ਕਰ ਲੈਣੀ ਆ ਸਾਰੀਆਂ, ਫਿਰ ਬੀਬੀ ਨੇ ਰੋਟੀ ਮੰਗਣ ਡੈ ਪੈਣਾ।
ਮੇਰੀ ਗੱਲ ਸੁਣ, ਬੀਬੀ ਕਿੱਥੇ ਗਈ ਆ?
ਬੀਬੀ ਨੇ ਕਿੱਥੇ ਜਾਣਾ, ਗਵਾਂਢਣ ਦੇ ਘਰ, ਝਾਈ ਦੇ ਘਰ ਗਈ ਆ।
ਹੈਂ?
ਅੱਜ ਹੁਣ ਸੁੱਖ ਹੋਵੇ ਸਹੀ, ਉਦਾਂ ਤੇ ਖੁਸ਼ ਹੀ ਕੱਲ ਦੀ ਵੀ ਕੁੜੀ ਨੂੰ ਵਰਤ ਦੇ ਆਏ ਆ।
ਅੱਛਾ। ਹਾਂ ਹਾਂ।
ਤੇ ਮੈਂ ਤਾਂ ਦੱਸਿਆ ਸੀ ਸਾਰਾ ਕੁਛ, ਪਰ ਅਜੇ ਦੀ ਕੁੜੀ ਨਾਲ ਗੱਲ ਨੀ ਗੀ ਹੋਈ, ਇਹਨੂੰ ਤਸੱਲੀ ਨੀ ਗੀ ਹੈਗੀ ਸਾਡੇ ਤੇ।
ਅੱਛਾ। ਹੈਂ?
ਅਜੇ ਨੇ ਪੁੱਛਣਾ ਵੀ ਤੇਰੇ ਲਈ ਕੀ ਕੀ ਲੈ ਕੇ ਆਏ ਸੀਗੇ।
ਹਾਂ ਹਾਂ ਹਾਂ।
ਤੇ ਮੈਂ ਤੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ, ਉਹਦੀ ਸੱਸ ਦਾ ਵੀ ਸੋਹਣਾ ਸੂਟ ਖੜਿਆ ਤੇ ਉਹਦਾ ਵੀ ਸੋਹਣਾ ਖੜਿਆ ਹੈਂ, ਤੇ ਨਾਲ ਸਮਾਨ ਵੀ ਸਾਰਾ ਕੁ ਲੈ ਕੇ ਗਏ ਆ।
ਹੂੰ ਹੂੰ।
ਤੇ ਮੈਨੂੰ ਪੁੱਛਦੀ ਸੀ ਵੀ ਕਿੱਦਾਂ ਦਾ ਸੂਟ ਸੀ, ਕਿੰਨੇ ਦਾ ਸੀਗਾ, ਤੇ ਮੈਂ ਦੱਸਤਾ ਸਾਰਾ ਕੁਛ।
ਅੱਛਾ।
ਤੇ
ਆਖਣਾ ਹੀ ਪੰਜ ਛੇ ਹਜ਼ਾਰ ਰੁਪਈਆ ਲੱਗ ਗਿਆ ਵਾ।
ਹੁਣ ਗਈ ਹੈ ਦੱਸਣ ਝਾਈ ਘਰ।
ਹੈਂ?
ਆਹੋ ਹੁਣ ਵੇਖੋ ਝਾਈ ਗਾੜੀਆਂ ਕੀ ਕਰਦੀ ਆ, ਕੀ ਇਹਨੂੰ ਨਵੀਂ ਸ- ਸਕੀਮ ਦਿੰਦੀ ਆ ਤੇ ਕੀ ਆਣ ਕੇ ਹੁਣ ਲੜਦੀ ਫਿਰ ਮੇਰੇ ਨਾਲ।
ਝਾਈ ਦੀ ਦੇਖੋ ਗੱਲ ਕਹਿਣੀ ਸੀ ਨਾ, ਇੰਨਾ ਚੰਗਾ ਹੈ ਵੀ ਅਸੀਂ ਕੱਲ੍ਹ ਚੱਲ ਗਏ ਸੀ।
ਠੀਕ ਨੀ? ਝਾਈ ਨੂੰ ਨਵੀਂ ਸਕੀਮ ਦੇਣੀ, ਅਸੀਂ ਆਹ ਖੜਿਆ ਕੁੜੀ ਵਾਸਤੇ, ਆਹ ਖੜਿਆ, ਆਹ ਖੜਿਆ, ਆਹ ਖੜਿਆ, ਉਹ ਖੜਿਆ।
ਇਹ ਹੁਣ ਦੱਸਣ ਗਈ ਆ ਨਾ ਫੁੱਲੀ ਫੁੱਲੀ ਵੀ ਅਸੀਂ ਕੁੜੀ ਨੂੰ ਵਰਤ ਦੇ ਆਏ ਆ ਤੇ ਕੱਪੜਾ ਲੀੜਾ ਲੈ ਕੇ ਗਏ, ਤੇ ਝਾਈ ਨੇ ਕੋਈ ਨਵਾਂ ਸਿਆਪਾ ਪਾਉਣਾ ਹੀ ਸਾਡੇ ਘਰ, ਵੇਖ ਲਿਓ। ਹੁਣ ਸਵੇਰ ਦੀ ਗਈ ਆ, ਰੋਟੀ ਪਾਣੀ ਪੱਕਾ ਵਾ ਸਾਰਾ ਕੁਛ ਆਉਂਦਾ, ਇਹਨੇ ਮੇਰੇ ਗਲ ਪੈ ਜਾਣਾ। ਮੇਰੀ ਤੇ ਇੰਨੀ ਜਾਨ ਤੰਗ ਆ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਉਹ ਮੈਂ ਤੇ ਨਾ ਜਾਣਾ ਕਿਤੇ ਕੰਮ ਤੇ, ਮੈਂ ਕਿਹਾ ਚੱਲ ਕੋਈ ਰੁਪਈਏ ਦਾ ਫੜਨਾ ਉਹਦੇ ਕੋਲ।
ਏਦਾਂ ਕਰੋ ਹਾਂ ਤੁਸੀਂ ਫਿਰ ਜਾਓ ਹਾਂ ਝਾਈ ਘਰ, ਨਾਲੇ ਜਾ ਕੇ ਆਵਾਜ਼ ਮਾਰ ਲਿਆਓ ਉਹਨੂੰ ਤੇ ਨਾਲੇ ਪੈਸੇ ਲੈ ਲਓ, ਨਾਲ ਜਾਣਾ ਵਾ ਤੇ ਜਾਣਾ ਹੀ ਆ ਫਿਰ।
ਹੈਂ ਹੈਂ ਉਹ ਜਾਣਾ ਕੀ ਆ, ਉਹ ਮੇਰੀ ਬੀਬੀ ਕੋਲ ਵੀ ਹੈਗੇ ਨਾ ਪੈਸੇ ਥੋੜੇ ਜਿਹੇ ਤੇ ਥੋੜੇ ਥੁੜਦੇ ਆ।
ਤੇ ਬੀਬੀ ਕੋਈ ਲੈਣੇ ਆ, ਜਾਓ ਜਾ ਕੇ ਤੈਨੂੰ ਆਵਾਜ਼ ਤੇ ਮਾਰੋ।
ਉਹ ਯਾਰ ਮੈਂ ਆਪ ਹੀ ਆ ਜਾਂਦੀ ਆ, ਕੋਈ ਨੀ, ਦਸ ਮਿੰਟ ਮੈਂ ਉਡੀਕ ਲੈਣਾ।
ਡੀਕ ਲਓ, ਉਹ ਚੰਗੀ ਤਰ੍ਹਾਂ ਪੱਟੀ ਚਾੜ ਦੂਗੀ ਨਾ ਝਾਈ ਤੇ ਫੇਰ ਜਾਇਓ।
ਉਹ ਮੈਂ ਤਾਂ ਚੱਲਣਾ, ਤੇਰੇ ਨਾਲ ਕਾਹਦੀ ਗੱਲ ਵਾ, ਵੀ ਖਾਦ ਲਿਆਉਣੀ ਸੀ ਤੇ ਮੈਂ ਵੀ ਕਿੱਥੇ ਉਧਾਰ ਕਰਦਾ ਰਹੂੰਗਾ, ਨਗਦ ਲੈ ਆਉਣਾ ਵਾ। ਤੇ ਕੁਛ ਪੈਸੇ ਮੇਰੇ ਕੋਲ ਹੈਗੇ ਤੇ ਕੁਛ ਬੀਬੀ ਕੋਲ ਪਏ ਸੀ।
ਤਾਂ ਹੀ ਤਾਂ ਤੁਹਾਨੂੰ ਕਹਿਣ ਡਈ ਆ ਵੀ ਨਾਲੇ ਝਾ- ਝਾਈ ਜਿਹੜੀ ਉਹਨੇ ਗੱਲਾਂ ਕਰਨੋਂ ਤਾਂ ਹਟਣਾ ਨੀ ਗਾ।
ਉਹ ਜਾਣਦਿਆ ਕਿ ਝਾਈ ਦਾ ਨਾਂ ਲੈ, ਮੈਨੂੰ ਤੇ ਵੇਖ ਕੇ ਗੁੱਸਾ ਚੜ ਜਾਂਦਾ ਉਹਦੇ ਵੱਲ ਤੇ। ਉਹ ਤਰ੍ਹਾਂ ਹੀ ਗੱਲਾਂ ਕਰਦੀ ਰਹਿੰਦੀ ਉਹ ਵੀ।
ਹੁਣ ਅਸੀਂ ਕਿਹੜਾ ਮਾੜਾ ਕਰਕੇ ਆਏ, ਸਭ ਤੋਂ ਵਧੀਆ ਕਰਕੇ ਆਏ ਆ। ਉਹਦੀ ਸੱਸ ਭਾਵੇਂ ਜਿੱਦਾਂ ਦੀ ਮਰਜ਼ੀ ਆ ਨਾ, ਪਰ ਚਾਅ ਵੇਖ ਲੈ ਕਿੱਦਾਂ ਕਰਦੀ ਆ।
ਉਸ ਤਰ੍ਹਾਂ ਹੁਣ ਮਾਤਾ ਖੁਸ਼ ਵਾ ਨਾ।
ਮੇਰੇ ਸਾਹਮਣੇ ਤੇ ਖੁਸ਼ ਸੀਗੀ, ਹੁਣ ਵੇਖੋ ਉੱਥੋਂ ਕੀ ਪੱਟੀ ਚੜਦੀ ਤੇ ਕੀ ਆਣ ਕੇ ਮੇਰੇ ਨਾਲ ਲੜਦੀ ਆ ਫੇਰ।
ਆਹੋ, ਚੱਲ ਕੋਈ ਗੱਲ ਨੀ ਗੀ, ਅਬ ਕਰ ਕੰਮ ਧੰਦਾ ਤੇ ਆ ਚੱਲੀਏ ਫਿਰ।
ਹਾਂ ਕਰ ਲੈਣ ਦੋ ਹੁਣ। ਚੱਲ ਰੋਟੀ ਖਾਣੀ ਜੇ?
ਆਹੋ, ਆ ਜਾ ਆ ਜਾ।
ਚੱਲ ਥੋੜਾ ਜਿਹਾ ਰਹਿ ਗਿਆ ਝਾੜੂ ਲਾਉਣ ਵਾਲਾ, ਫਿਰ ਮੈਂ ਆਣ ਕੇ ਦਿੰਨੀ ਰੋਟੀ ਤੁਹਾਨੂੰ।
ਚੱਲ ਛੇਤੀ ਆ ਜਾ ਫਿਰ।
ਆ ਗਈ ਆ ਗਈ ਬਸ।